ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ, because ਜੋ ਕੰਟੈਂਟ ਮੈਂ ਲੈ ਕੇ ਆ ਰਿਹਾ, ਇਦਾਂ ਦਾ ਕੰਟੈਂਟ ਤੁਹਾਨੂੰ ਕਿਤੇ ਹੋਰ ਨਹੀਂ ਮਿਲਣਾ ਤੇ ਯੂਨੀਕ ਕੰਟੈਂਟ ਬਣਾ ਰਿਹਾ ਅੱਜ ਕੱਲ੍ਹ ਬਹੁਤ। ਤੇ ਮੇਰੀ ਕੋਸ਼ਿਸ਼ ਆ ਵੀ ਜਿੰਨੀਆਂ ਰਿਐਲਿਟੀ ਬੇਸਡ ਫੈਕਟਸ ਹੋਣ ਜਾਂ ਜਿਹੜੀਆਂ ਗੱਲਾਂ ਆ, ਭਾਵੇਂ ਉਹ ਥੋੜ੍ਹੀਆਂ ਕਈਆਂ ਨੂੰ ਮੇਰੀਆਂ ਕੌੜੀਆਂ ਵੀ ਲੱਗਦੀਆਂ, ਬਟ ਮੈਂ ਸੱਚ ਗੱਲਾਂ ਇੱਥੇ ਕਰਦਾ ਆਪਣੇ ਚੈਨਲ ਤੇ। ਸਪੋਰਟ ਕਰਿਓ ਆਪਣੇ ਭਰਾ ਨੂੰ ਤੇ ਜਲਦੀ ਜਲਦੀ ਆਪਾਂ ਪੰਜਾਹ ਕੇ ਵੀ ਟੱਚ ਕਰਨੇ ਆ ਇਸ ਸਾਲ। ਤੇ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ ਨੂੰ without wasting any time. So ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਕਿਵੇਂ ਆਪਾਂ ਨੂੰ ਬ੍ਰੇਨ ਵਾਸ਼ ਕੀਤਾ ਜਾ ਰਿਹਾ ਆ, ਕਿਵੇਂ ਆਪਾਂ ਜਿਹੜੀ ਖਾਸ ਕਰਕੇ ਆਪਣੀ ਆਪਣੀ ਕਮਿਊਨਿਟੀ ਆ, ਉਹ ਇੱਕ ਰੈਟ ਰੇਸ 'ਚ ਲੱਗੀ ਹੋਈ ਆ। ਹੁਣ ਕਈ ਜਾਣੇ ਮੈਨੂੰ ਟਰੋਲ ਕਰ ਸਕਦੇ ਆ, ਕਈ ਜਾਣੇ ਮੈਨੂੰ ਗਲਤ ਬੋਲ ਸਕਦੇ ਆ। I don't care, the reason being ਕਿਉਂਕਿ ਮੈਂ ਸੱਚ ਬੋਲਾਂਗਾ ਆਪਣੀ ਵੀਡੀਓ 'ਚ, ਕਿਸੇ ਨੂੰ ਗੁੱਸਾ ਲੱਗੇ ਚਾਹੇ ਉਸ ਚੀਜ਼ ਦਾ ਤੇ ਕੋਈ ਮੈਨੂੰ ਸਪੋਰਟ ਕਰੇ। ਵੀਡੀਓ ਪਹਿਲਾਂ ਪੂਰੀ ਦੇਖ ਲਿਓ, ਉਸ ਤੋਂ ਬਾਅਦ ਜੋ ਵੀ ਤੁਹਾਡੀ ਰਾਏ ਆ ਥੱਲੇ ਕਮੈਂਟ 'ਚ ਜ਼ਰੂਰ ਦੱਸ ਸਕਦੇ ਹੋ, ਮੈਂ ਉਸ ਚੀਜ਼ ਲਈ ਰੈਡੀ ਹਾਂ। ਠੀਕ ਆ, ਹੁਣ ਇੱਕ ਮੁੰਡੇ ਦਾ ਮੈਨੂੰ ਕਮੈਂਟ ਆਉਂਦਾ, ਪਹਿਲਾਂ ਤੁਸੀਂ ਉਹਦਾ ਕਮੈਂਟ ਪੜ੍ਹ ਲਓ, ਫਿਰ ਆਪਾਂ ਡਿਸਕਸ ਕਰਦੇ ਹਾਂ ਇਸ ਬਾਰੇ। ਸੋ I hope ਤੁਸੀਂ ਕਮੈਂਟ ਪੜ੍ਹ ਲਿਆ ਹੋਊਗਾ। ਇਹ ਵੀਰ ਦਾ ਕਹਿਣਾ ਇਹ ਆ ਵੀ ਮਤਲਬ ਕਿ ਇਹਨੂੰ ਇੱਕ ਕੰਮ ਨਹੀਂ ਮਿਲ ਰਿਹਾ, ਪਲੱਸ ਡਿਪਰੈਸ ਰਹਿੰਦਾ ਹਰ ਵੇਲੇ, ਪਿੱਛੋਂ ਘਰਦਿਆਂ ਨੂੰ ਦੱਸ ਨਹੀਂ ਸਕਦਾ ਕੀ ਸਿਚੁਏਸ਼ਨ ਆ ਤੇ ਇਹਨੂੰ ਥਾਟਸ ਆਉਂਦੇ ਆ। ਤੁਸੀਂ ਪੜ੍ਹ ਹੀ ਲੈਣਾ ਕਿਸ ਵਰਡ ਦੀ ਗੱਲ ਕਰਦਾ ਇਸ ਤੋਂ, ਹਨਾ, ਮੈਂ ਨਾਮ ਨਹੀਂ ਲੈਣਾ, ਮੇਬੀ ਵੀਡੀਓ ਬਲੌਕ ਹੋ ਜੇ ਮੇਰੀ। ਤੇ ਕੁਛ ਇਹਨੂੰ ਸਮਝ ਨਹੀਂ ਆ ਰਿਹਾ ਕੀ ਕਰਾਂ। ਹੁਣ ਇਹ ਇੱਕ ਮੈਸੇਜ ਨਹੀਂ ਆ ਜਿਹਦੇ ਕਰਕੇ ਮੈਂ ਵੀਡੀਓ ਬਣਾ ਰਿਹਾ, ਇੱਦਾਂ ਦੇ ਰੋਜ਼ ਪਤਾ ਨਹੀਂ ਮੈਨੂੰ ਕਿੰਨੇ ਮੈਸੇਜ ਆਉਂਦੇ ਆ। ਮੈਂ ਐਜ਼ ਅ ਇੰਡੀਵਿਜੂਅਲ ਲੈਵਲ 'ਤੇ ਕੁਛ ਨਹੀਂ ਕਰ ਸਕਦਾ ਕਿਸੇ ਨੂੰ ਕੰਮ ਦਿਵਾਉਣ 'ਤੇ, ਕਿਸੇ ਦੀ ਰੈਫਰੈਂਸ ਪਾਤੀ, ਉਹਨੂੰ ਹੈਲਪ ਕਰਤੀ, that's a different thing. But ਜਦੋਂ ਗੱਲ ਕਮਿਊਨਿਟੀ 'ਤੇ ਆ ਜਾਂਦੀ, ਜਿੱਥੇ ਆਪਣੇ ਅੱਜ ਕੱਲ੍ਹ ਅੱਜ ਦੇ ਟਾਈਮ ਦੇ ਵਿੱਚ ਆਪਣੇ ਸਟੂਡੈਂਟ, ਆਪਣੇ ਬੱਚੇ ਇੱਥੇ Canada ਦੇ ਵਿੱਚ ਰੁਲ ਰਹੇ ਆ, ਉੱਥੇ ਮੈਨੂੰ ਇੱਕ ਦਰਦ ਹੈ, ਮੇਰੇ ਅੰਦਰ ਇੱਕ ਭਾਵਨਾ ਆ ਵੀ ਆਪਣੀ ਕਮਿਊਨਿਟੀ ਓਵਰਆਲ, ਠੀਕ ਆ, ਆਪਣੇ ਕਮਿਊਨਿਟੀ ਦੇ ਬੱਚੇ ਖਾਸ ਕਰ ਖਾਸ ਕਰਕੇ ਇੰਡੀਅਨ Punjabi ਜਿੰਨੇ ਵੀ ਆ, ਉਹ ਇਸ ਵੇਲੇ ਇੱਥੇ ਮੁਸ਼ਕਿਲ ਹਾਲਾਤ ਦੇ ਵਿੱਚ ਆ, ਉਹਨਾਂ ਨੂੰ ਨਹੀਂ ਕੰਮ ਮਿਲ ਰਿਹਾ ਐਕਚੁਅਲ। ਹੁਣ ਕਈ ਜਾਣੇ ਪੁੱਛਣਗੇ ਵੀ ਇੱਥੋਂ ਰੈਟ ਰੇਸ ਦੀ ਗੱਲ ਕਿੱਥੋਂ ਆ ਗਈ ਜਾਂ ਫਿਰ ਇੱਥੇ ਭੇਡ ਚਾਲ ਕਿਵੇਂ ਆ ਗਈ, ਠੀਕ ਆ, ਉਹਦਾ ਵੀ ਮੈਂ ਦੱਸਦਾ ਤੁਹਾਨੂੰ। ਹੁਣ ਗੱਲ ਇੱਦਾਂ ਵੀ ਜਿੰਨੇ ਵੀ ਬੱਚੇ ਇੱਥੇ ਆਉਂਦੇ ਆ, ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਵੀ ਉਹ ਇੱਥੇ ਕਿਉਂ ਆਇਆ, ਕੀ ਰੀਜ਼ਨ ਆ। ਤੁਸੀਂ ਉਹਨਾਂ ਨੂੰ ਪੁੱਛੋਗੇ ਕਿ ਕਿਸ ਮੋਟਿਵ ਨਾਲ ਇੱਥੇ ਆਏ ਹੋ, ਉਹ ਕਹਿਣਗੇ ਵੀ ਮੰਮੀ ਪਾਪਾ ਚਾਹੁੰਦੇ ਸੀ ਅਸੀਂ ਤਾਂ ਆਏ ਹਾਂ, ਸਾਡੇ ਘਰ ਚੋਂ ਕੋਈ ਗਿਆ ਸੀ, ਮੇਰਾ ਵੱਡਾ ਭਰਾ ਤਾਂ ਆਏ ਹਾਂ, ਸਾਡੇ ਕੋਈ ਫਲਾਣੇ ਦਾ ਮੁੰਡਾ ਗਿਆ ਸੀ ਅਸੀਂ ਤਾਂ ਆਏ ਹਾਂ, ਜਾਂ ਕੋਈ ਵੀ ਇੱਦਾਂ ਦਾ ਰੀਜ਼ਨ ਦੱਸ ਦੇਣਗੇ। ਉਹਨਾਂ ਦਾ ਮੋਸਟਲੀ ਉਹਨਾਂ ਦਾ ਕੋਈ ਪਰਪਸ ਨਹੀਂ ਹੁੰਦਾ ਇੱਥੇ ਆਉਣ ਦਾ, ਠੀਕ ਹੈ। ਜਿਹੜੇ ਖਾਸ ਕਰਕੇ ਅੱਜ ਦੀ ਡੇਟ 'ਚ ਬੱਚੇ ਇੱਥੇ ਆ ਰਹੇ ਆ, ਉਹ ਆਪਣੀ ਜਗ੍ਹਾ 'ਤੇ ਗਲਤ ਨਹੀਂ ਹੈਗੇ, ਠੀਕ ਹੈ। ਕਿਵੇਂ ਨਹੀਂ ਗਲਤ ਮੈਂ ਦੱਸਦਾ। ਜਦੋਂ ਚੌਵੀ ਘੰਟੇ ਘਰ 'ਚ ਇੱਕ 'ਚ ਗੱਲ ਹੀ ਇਹ ਹੋਊਗੀ ਵੀ ਨਹੀਂ Canada ਹੀ ਸਭ ਕੁਛ ਆ, Canada 'ਚੋਂ ਵੇਖਿਆ ਇੰਨੀ ਵਧੀਆ ਜ਼ਿੰਦਗੀ ਜੀਂਦਾ, ਤੂੰ ਕੀ ਕਰਨਾ, ਆਪਣੇ ਬੱਚੇ ਨੂੰ ਤੁਸੀਂ ਇਹ ਕਹੀ ਜਾਓਗੇ, ਉਹਨੂੰ ਤੁਸੀਂ Canada ਇੱਕ ਮਤਲਬ ਕੀ ਕਹਿੰਦੇ ਆ ਨਾ ਵੀ ਉਹਨੂੰ ਸਵਰਗ ਵਰਗਾ ਇੱਕ ਦਿਖਾ ਤਾ, ਉਹਦੇ ਮਾਇੰਡ 'ਚ ਪਿਕਚਰ ਬਿਠਾ ਤੀ, ਤਾਂ ਉਹਦੇ ਕੋਲ ਕੋਈ ਆਪਸ਼ਨ ਹੋਊਗਾ ਕੁਛ ਇੰਡੀਆ 'ਚ ਕਰਨ ਦਾ ਵੀ ਨਾ, ਤੇ ਉਹ ਨਹੀਂ ਕਰੇਗਾ, ਉਹ ਕਹੇਗਾ ਵੀ ਨਹੀਂ Canada ਹੀ ਬੈਟਰ ਹੈ at the end of the day. ਤੁਸੀਂ ਪਹਿਲਾਂ ਹੀ ਸਾਰੇ ਉਹਦੇ ਲਈ ਆਪਸ਼ਨਸ ਖਤਮ ਕਰਤੇ। ਤੇ ਆਪਾਂ ਭੇਡ ਚਾਲ ਹੁਣ ਕਿਵੇਂ ਹੋ ਗਈ, ਘਰ 'ਚ ਇੱਕ ਨਾਰਮਲ ਘਰ 'ਚ ਗੱਲ ਕੀ ਹੁੰਦੀ ਆ ਅੱਜ ਕੱਲ੍ਹ, ਜਿੰਨਾ ਕੁ ਮੈਨੂੰ ਪਤਾ, ਅੱਛਾ ਦੇਖਿਆ ਫਲਾਣੇ ਦਾ ਮੁੰਡਾ ਚਲ ਗਿਆ, ਉਹਦਾ ਵੀ ਮੁੰਡਾ ਚਲ ਗਿਆ, ਸਾਰੇ ਚਲ ਗਏ, ਬਸ ਇਹ ਰਹਿ ਗਿਆ, ਹਨਾ, ਸਾਡਾ ਮੁੰਡਾ ਰਹਿ ਗਿਆ। ਇਹ ਟੈਨਸ਼ਨ ਹੁੰਦੀ ਆ ਅੱਜ ਕੱਲ੍ਹ ਪੇਰੈਂਟਸ ਨੂੰ। ਉਹਨਾਂ ਨੂੰ ਇਹ ਨਹੀਂ ਉਹ ਚੀਜ਼ ਦੇਖਦੇ ਵੀ ਉੱਥੇ ਕੀ ਕਰਨ ਦਿਆ ਅਗਲਿਆਂ ਦਾ ਮੁੰਡਾ। ਉਹ ਭਾਵੇਂ ਉੱਥੇ ਪੋਚੇ ਮਾਰ ਰਿਹਾ ਹੋਵੇ ਰੈਸਟੋਰੈਂਟ 'ਚ, ਠੀਕ ਆ, ਭਾਵੇਂ ਬਾਥਰੂਮ ਸਾਫ਼ ਕਰ ਰਿਹਾ ਹੋਵੇ। ਸਾਰੇ ਇੱਦਾਂ ਦੇ ਕੰਮ ਨਹੀਂ ਕਰਦੇ, ਕੋਈ ਵਧੀਆ ਕੰਮ ਵੀ ਕਰਦੇ, ਵਧੀਆ ਜੋਬਸ ਵੀ, ਵਾਈਟ ਕਾਲਰ ਜੋਬਸ ਵੀ ਕਰਦੇ ਆ, ਇੱਥੇ ਸਕਸੈਸਫੁਲ ਵੀ ਆ ਬੜੇ ਲੋਕੀ। ਪਰ ਇੱਥੋਂ ਦਾ ਕੋਈ ਸਟਰਗਲ ਨਹੀਂ ਦੱਸਦਾ ਤੇ ਸਾਰੇ ਇਹੀ ਦੱਸਦੇ ਵੀ ਹਾਂਜੀ ਇੱਥੇ ਨਜ਼ਾਰੇ ਆ, ਕਿਉਂਕਿ ਜਦੋਂ ਅਸੀਂ ਵੀ ਘੁੰਮਣ ਜਾਈਦਾ, ਸਟੋਰੀਆਂ ਕਿੱਦਾਂ ਦੀਆਂ ਪਾਈਦੀਆਂ, ਅਸੀਂ ਬਾਹਰ ਘੁੰਮਣ ਗਏ ਆ, ਫਨ ਕਰ ਰਹੇ ਆ ਵੀਕਐਂਡ 'ਤੇ। ਤੇ ਉੱਥੇ ਵੀ ਇਹੀ ਉਹ ਦੇਖਦੇ ਆ ਵੀ ਦੇਖਿਆ ਤਾਂ ਕਿੰਨੇ ਨਜ਼ਾਰੇ ਕਰ ਰਹੇ ਆ, ਅਸੀਂ ਸਾਰਾ ਦਿਨ ਘਰੇ ਰਹੀਦਾ, ਇੱਥੇ ਕੀ ਬੋਰਿੰਗ ਲਾਈਫ ਆ, ਇੱਥੇ ਅਸਲੀ ਲਾਈਫ ਹੀ ਉੱਥੇ ਆ, ਵੀਕਐਂਡ 'ਤੇ ਪਾਰਟੀ ਕਰਦੇ ਆ। ਸੋ ਇੱਕ ਬ੍ਰੇਨ ਵਾਸ਼ ਵਿੱਚ ਕੀਤਾ ਜਾਂਦਾ ਆ। ਤੁਸੀਂ ਮੈਂਟਲੀ ਲੈਵਲ 'ਤੇ ਮੈਨੀਪੂਲੇਟ ਹੁੰਦੇ ਹੋ ਵੀ ਅਸਲ ਲਾਈਫ ਤਾਂ ਬਾਹਰ ਦੀ ਆ, ਉੱਥੇ ਕਿੱਦਾਂ ਫਰੀਡਮ ਆ, ਤੁਹਾਨੂੰ ਕੋਈ ਰੋਕਣ ਟੋਕਣ ਵਾਲਾ ਤੁਹਾਨੂੰ ਹੈ ਨਹੀਂ ਗਾ। ਸੋ ਨਜ਼ਾਰੇ ਤਾਂ ਅਸਲੀ ਉੱਥੇ ਆ, ਇੱਥੇ Punjab 'ਚ ਅਸੀਂ ਰਹਿ ਕੇ ਕੀ ਕਰਾਂਗੇ, ਪੇਰੈਂਟਸ ਸਾਨੂੰ ਰੋਕਣ ਟੋਕਣਗੇ। ਜਦੋਂ ਇਹ ਗੱਲ ਬੱਚੇ ਦੇ ਦਿਮਾਗ 'ਚ ਆ ਜਾਂਦੀ ਹੈ ਨਾ, ਬੱਚਾ ਖੁਦ ਹੀ ਕਹਿੰਦਾ ਵੀ Canada ਜਾਂ ਕੋਈ ਵੀ ਬਾਹਰਲੀ ਕੰਟਰੀ ਜ਼ਿਆਦਾ ਬੈਟਰ ਹੈ ਇਨਸਟੈਡ ਆਫ Punjab ਜਾਂ ਇੰਡੀਆ ਦੇ ਨਾਲੋਂ, ਵੀ ਇੱਥੇ ਸਾਨੂੰ ਰੋਕ ਟੋਕ ਵੀ ਜ਼ਿਆਦਾ ਆ, ਠੀਕ ਆ। ਉਹ ਆਟੋਮੈਟਿਕਲੀ ਉਹਦਾ ਦਿਮਾਗ ਇੱਦਾਂ ਸੋਚਣ ਲੱਗ ਪੈਂਦਾ ਆ। ਸੋ ਉਹਦੇ ਲਈ ਫਿਰ ਉਹ ਬਾਹਰ ਦੀ ਕੰਟਰੀ ਜ਼ਿਆਦਾ ਪ੍ਰਾਇਓਰਿਟੀ ਹੁੰਦੀ ਇੰਸਟੈਡ ਆਫ ਉਸ ਆਪਣੀ ਕੰਟਰੀ ਦੇ ਵਿੱਚ ਰਹਿਣਾ। ਉਹ ਇਹੀ ਸੋਚੂਗਾ ਵੀ ਮੈਂ ਬਾਹਰ ਜਾਵਾਂ, ਮੈਨੂੰ ਵੀ ਫਰੀਡਮ ਮਿਲੇ, ਮੈਂ ਵੀ ਬਸ ਘੁੰਮਾਂ ਫਿਰਾਂਗਾ ਇੱਦਾਂ। ਉਹਨੂੰ ਇਹ ਨਹੀਂ ਪਤਾ ਵੀ ਕਿੰਨਾ ਸਟਰਗਲ ਇੱਥੇ ਕਰਦੇ ਆ ਜਾ ਕੇ, ਕਿੰਨੀਆਂ ਔਖਾਈਆਂ 'ਚ ਲੰਘਣਾ ਪੈਂਦਾ, ਸਭ ਕੁਛ ਆਪਣੇ ਆਪ ਕਰਨਾ ਪੈਂਦਾ ਆ। ਸੋ ਆਪਾਂ ਨੂੰ ਮੈਨੀਪੂਲੇਟ ਕੀਤਾ ਗਿਆ। ਸਭ ਤੋਂ ਵੱਡੀ ਉਹਦੇ 'ਚ ਗਲਤੀ ਹੈਗੀ ਜਿਹੜੇ ਆਲਰੇਡੀ ਬੰਦੇ ਬਾਹਰ ਆ ਚੁੱਕੇ ਆ। ਹੁਣ ਮੈਂ ਆਪਣੀਆਂ ਵੀਡੀਓ 'ਚ ਸੱਚ ਦੱਸਦਾ, ਇੱਥੇ ਸਟਰਗਲ ਦੱਸਦਾ, ਤੇ ਲੋਕੀ ਮੈਨੂੰ ਕਈ ਵਾਰੀ ਗਾਲਾਂ ਕੱਢਦੇ ਵੀ ਨਹੀਂ, ਇੱਦਾਂ ਦੀ ਗੱਲ ਤਾਂ ਹੈ ਨਹੀਂ ਜਿੰਨਾ ਤੂੰ ਦੱਸ ਰਿਹਾ। ਹੈਗੀ ਆ ਗੱਲ, ਮੈਂ ਤਾਂ ਦੱਸ ਰਿਹਾ ਤਾਂ ਕਿ ਜਿਹੜੇ ਉੱਥੇ ਮੈਨੂੰ ਵੀਡੀਓ ਦੇਖਦੇ ਆ, ਉਹਨਾਂ ਨੂੰ ਐਂ ਨਾ ਲੱਗੇ ਵੀ Canada 'ਚ ਤਾਂ ਸਿਰਫ ਨਜ਼ਾਰੇ ਆ। ਉਹਨਾਂ ਨੂੰ ਮੈਂ ਇੱਥੋਂ ਦਾ ਸੱਚ ਦੱਸਦਾ ਕਿ ਅੱਜ ਦੀ ਡੇਟ 'ਚ Canada 'ਚ ਕੀ ਬਣ ਰਿਹਾ ਆ। ਮੈਂ ਉਹਨਾਂ ਨੂੰ ਮੈਨੀਪੂਲੇਟ ਨਹੀਂ ਕਰ ਰਿਹਾ, ਮੈਂ ਉਹਨਾਂ ਨੂੰ ਸੱਚ ਦੱਸ ਰਿਹਾ, ਭਾਵੇਂ ਉਹਦੀ ਕੋਈ ਵੀ ਕੀਮਤ ਕਿਉਂ ਨਾ ਹੋਵੇ, ਭਾਵੇਂ ਕਈ ਲੋਕੀ ਮੈਨੂੰ ਟਰੋਲ ਕਰਨ ਤੇ ਭਾਵੇਂ ਮੈਨੂੰ ਉਹਦਾ ਗਲਤ ਹੀ ਗਲਤੀ ਕਿਉਂ ਨਾ ਬੋਲਣ, ਮੈਨੂੰ ਉਸ ਚੀਜ਼ ਦੀ ਪਰਵਾਹ ਨਹੀਂ ਹੁੰਦੀ, ਕਿਉਂਕਿ ਮੇਰਾ ਕੰਮ ਇਹ ਆ ਵੀ ਸੱਚ ਦੱਸਣਾ, ਵੀ ਜੇ ਮੈਨੂੰ ਚਾਰ ਬੰਦੇ ਦੇਖਦੇ ਆ at the end of the day. ਹੁਣ ਇਸ ਵੀਰ ਨੂੰ ਮੈਂ ਮੈਂ ਸ਼ੋਰ ਆ ਵੀ ਇਹਨੂੰ ਕੋਈ ਨਹੀਂ ਪਤਾ ਹੋਣਾ ਵੀ ਇਹਦਾ ਕੀ ਮਕਸਦ ਸੀ ਇੱਥੇ ਆਉਣ ਦਾ, ਕੋਈ ਮਤਲਬ ਐਜ਼ ਸੱਚ ਨਹੀਂ ਹੋਣਾ, ਪਤਾ ਨਹੀਂ ਹੋ ਵੀ ਸਕਦਾ ਆ। ਤੇ ਹੁਣ ਇਹ ਵੀਰ ਆ ਗਿਆ, ਹੁਣ ਇਹਨੂੰ ਕੰਮ ਨਹੀਂ ਮਿਲ ਰਿਹਾ। ਕੰਮ ਠੀਕ ਹੈ ਯਾਰ, ਹੋ ਸਕਦਾ ਅਗਲੇ ਨੇ ਟਰਾਈ ਕੀਤਾ ਹੋਵੇ, ਉਹਨੂੰ ਸੱਚੀ 'ਚ ਨਾ ਮਿਲ ਰਿਹਾ ਹੋਵੇ, ਉਹਦਾ ਕੀ ਕਸੂਰ ਆ? ਇੱਥੇ ਅੱਜ ਦੀ ਸਿਚੁਏਸ਼ਨ ਹੀ ਇੱਦਾਂ ਦੀ ਆ। ਆਪਣੇ ਆਪ ਨੂੰ ਵੀ ਤਾਂ ਪੁੱਛਣਾ ਪੈਣਾ ਨਾ ਵੀ ਆਪਣੇ ਤੋਂ ਸਕਿੱਲ ਕਿਹੜੀ ਆ। ਹੁਣ ਮੈਂ ਕੱਲ੍ਹ ਨੂੰ ਕਹਾਂਗੀ ਪਲੱਸ ਟੂ ਤੋਂ ਬਾਅਦ ਹੀ ਮੈਨੂੰ ਇੱਕ ਲੱਖ ਦੀ ਜੋਬ ਮਿਲ ਜਾਵੇ, ਤਾਂ ਇਹ ਮੈਂ ਸਹੀ ਮਤਲਬ ਗੱਲ ਕਹਿ ਰਿਹਾ? ਕੌਣ ਦਊਗਾ ਮੈਨੂੰ ਇੱਕ ਲੱਖ ਦੀ ਜੋਬ ਇੰਡੀਆ 'ਚ? ਮੈਂ ਪਲੱਸ ਟੂ ਤੋਂ ਬਾਅਦ ਕੋਈ ਸਕਿੱਲ ਹੋਊਗੀ, ਕੁਛ ਮੈਂ ਪੜ੍ਹਿਆ ਲਿਖਿਆ ਹੋਵਾਂਗਾ, ਕੋਈ ਕੰਮ ਆਉਂਦਾ ਹੋਊਗਾ, ਤਾਂ ਹੀ ਮੈਨੂੰ ਚਾਰ ਪੈਸੇ ਕੋਈ ਦੇਗਾ ਨਾ। ਆਪਾਂ ਫਿਰ ਕਹੀਦਾ ਵੀ ਇੰਡੀਆ 'ਚ ਤਾਂ ਕੰਮ ਹੀ ਹੈ ਨਹੀਂ। ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕਿੰਨਾ ਕੁ ਰਹੇ ਹੋ? ਤੁਸੀਂ ਆਪਣੇ ਬੱਚਿਆਂ ਨੂੰ ਕੀ ਵਧੀਆ ਲੈਵਲ ਦੀ ਪੜ੍ਹਾਈ ਕਰਵਾਈ ਆ? ਕੋਈ ਵਧੀਆ ਸਕਿੱਲ ਕਰਾਈ ਹੈ ਜਿਹੜੀ ਅੱਜ ਕੱਲ੍ਹ ਡਿਮਾਂਡ ਦੇ ਵਿੱਚ ਹੋਵੇ? ਹੈਂ ਜੇ ਆਪਾਂ ਹਾਂ ਕਈ ਕੀ ਕਹਿਣਗੇ, ਹਾਂਜੀ ਅਸੀਂ ਕਰਾਈ ਆ, ਪਰ ਤੁਸੀਂ ਇਹ ਤਾਂ ਪੁੱਛੋ ਕੀ ਕਰਵਾਇਆ, ਉਹ ਅੱਜ ਦੀ ਡੇਟ 'ਚ ਡਿਮਾਂਡ ਦੇ ਵਿੱਚ ਹੈ ਆ?
ਅੱਜ ਦੀ ਡੇਟ 'ਚ ਏ ਆਈ ਜਿਹੜਾ ਬੰਦਾ ਕਰੇਗਾ, ਉਹਦਾ ਫਿਊਚਰ ਹੈਗਾ ਆ, ਜਿਹੜਾ ਬੰਦਾ ਏ ਆਈ ਨੂੰ ਸਮਝ ਜਾਵੇ। ਹੁਣ ਕੀ ਆਪਾਂ ਇਹ ਚੀਜ਼ ਨੂੰ ਸਮਝ ਕੇ ਚੱਲਦੇ ਆ? ਹੁਣ ਜਿਹੜਾ ਅੱਜ ਦੀ ਡੇਟ 'ਚ ਏ ਆਈ ਨੂੰ ਸਿੱਖ ਲੂਗਾ, ਉਹ ਭਾਵੇਂ ਇੰਡੀਆ ਰਵੇ, Canada, ਕੋਈ ਫਰਕ ਨਹੀਂ ਪੈਂਦਾ, ਸਕਸੈਸਫੁਲ ਆ। ਪਰ ਜਿਹੜਾ ਬੰਦਾ ਉਹੀ ਲੇਬਰ ਜੌਬਸ ਤੇ ਡਿਪੈਂਡ ਰਹੂਗਾ, ਇੰਡੀਆ ਹੋਵੇ, Canada ਹੋਊਗਾ, ਬਰਬਾਦ ਹੋਊਗਾ। ਉਹ ਨਹੀਂ ਲਾਈਫ 'ਚ ਕੁਛ ਇੰਨਾ ਉਖਾੜ ਪਾਊਗਾ, ਸਿੱਧੀ ਜਿਹੀ ਗੱਲ ਆ। ਸੋ ਸਟਾਪ ਮੈਨੀਪੂਲੇਟਿੰਗ। ਭਾਵੇਂ ਕੋਈ ਬਾਹਰ ਬੈਠਾ ਆ, ਭਾਵੇਂ ਇੰਡੀਆ ਆ, ਆਪਣੇ ਬੱਚਿਆਂ ਨੂੰ ਇਹ ਨਾ ਕਹੋ ਕਿ ਤੂੰ ਬਾਹਰ ਜਾਣਾ, ਇੱਥੇ ਰਹਿਣਾ। ਮੈਂ ਨਾ ਇਸ ਚੀਜ਼ ਦੇ ਅਗੇਂਸਟ ਆ, ਨਾ ਫੇਵਰ 'ਚ ਆ। ਮੈਟਰ ਕੀ ਕਰਦਾ, ਉਹਨਾਂ ਨੂੰ ਕਹੋ ਕੁਛ ਸਿੱਖੋ ਜਾਂ ਪੜ੍ਹੋ ਇਹੋ ਜਿਹਾ ਜਿਹਦੇ ਨਾਲ ਉਹਨਾਂ ਦਾ ਫਿਊਚਰ ਬਣ ਸਕੇ। ਮੈਂ ਅੱਗੇ ਵੀ ਕਿੰਨੀ ਵਾਰੀ ਕਿਹਾ ਕਿ ਕੋਈ ਜਗ੍ਹਾ ਮੈਟਰ ਨਹੀਂ ਕਰਦੀ। ਪਲੱਸ ਇਹ ਕਿੱਡੀ ਵੱਡੀ ਪ੍ਰੋਬਲਮ ਆ ਆਪਣੇ, ਖਾਸ ਕਰਕੇ ਆਪਣੇ ਲੋਕਾਂ ਦੇ ਵਿੱਚ, ਆਪਾਂ ਕਦੀ ਵੀ ਮੈਂਟਲ ਹੈਲਥ ਬਾਰੇ ਗੱਲ ਨਹੀਂ ਕਰਦੇ। ਹੁਣ ਉਹ ਮੁੰਡਾ ਮੈਨੂੰ ਕਹਿੰਦਾ ਵੀ ਮੈਨੂੰ ਇੱਦਾਂ ਦੇ ਨੈਗੇਟਿਵ ਥਾਟ ਆਉਂਦੇ ਸਾਰਾ ਦਿਨ, ਮੈਂ ਐਸ ਵਰਡ ਤੋਂ ਉਹ ਚੀਜ਼ਾਂ ਬਾਰੇ ਸੋਚਦਾ ਰਹਿੰਦਾ ਆ, ਠੀਕ ਆ। ਕਿਉਂ ਉਹਨੇ ਕਿ ਸਾਫ਼ ਕਿਹਾ ਵੀ ਮੈਂ ਕਿਹਦੇ ਨਾਲ ਗੱਲ ਕਰਾਂ? ਪੇਰੈਂਟਸ ਨਾਲ ਕਰ ਨਹੀਂ ਸਕਦਾ, ਉਹ ਹੋਰ ਪਰੇਸ਼ਾਨ ਹੋਣਗੇ, ਠੀਕ ਆ। ਇਹ ਪੇਰੈਂਟਸ ਨੂੰ ਵੀ ਗੱਲ ਸਮਝਣੀ ਪੈਣੀ ਕਿ ਜੇ ਬੱਚਾ ਸਾਡਾ ਕਿਹਦੇ ਨਾਲ ਗੱਲ ਕਰੇ। At the end of the day ਸਭ ਤੋਂ ਕਲੋਜ਼ ਕੌਣ ਉਹਦੇ? ਪੇਰੈਂਟਸ ਹੀ ਆ ਨਾ। ਪੇਰੈਂਟਸ ਹੀ ਤਾਂ ਸਮਝ ਸਕਦੇ ਆ ਜਿਨ੍ਹਾਂ ਨੇ ਉਹਨੂੰ ਜਨਮ ਦਿੱਤਾ ਆ। ਸੋ ਪੇਰੈਂਟਸ ਨੂੰ ਵੀ ਸਮਝਣਾ ਪੈਣਾ ਵੀ ਇਹ ਦਿੱਕਤਾਂ ਹੁੰਦੀਆਂ, ਸਾਨੂੰ ਆਪਣੇ ਬੱਚੇ ਨੂੰ ਸੁਣਨਾ ਚਾਹੀਦਾ। ਮੈਂਟਲ ਹੈਲਥ ਨਾਮ ਦੀ ਵੀ ਚੀਜ਼ ਹੁੰਦੀ ਆ। ਜੇ ਤੁਸੀਂ ਆਪਣੇ ਬੱਚੇ ਨੂੰ ਇੰਨੀ ਦੂਰ ਭੇਜਿਆ, ਉੱਥੇ ਉਹਦੇ ਕੋਲ ਕੋਈ ਹੈ ਨਹੀਂਗਾ ਗੱਲ ਕਰਨ ਦੇ ਲਈ। ਸੋ ਇਹ ਚੀਜ਼ ਨੂੰ ਐਡਰੈਸ ਕਰਨ ਦੀ ਲੋੜ ਆ ਕਿਤੇ ਨਾ ਕਿਤੇ, ਨਹੀਂ ਤਾਂ ਬਹੁਤ ਵੱਡੀ ਇਹ ਮੁਸ਼ਕਲ ਆਉਣ ਵਾਲੀ ਆ ਆਪਣੇ ਲੋਕਾਂ ਦੇ ਲਈ। ਸੋ ਜਿਹਨੇ Canada ਆਉਣਾ, ਇਕੱਲਾ ਇਹ ਸੋਚ ਕੇ ਨਾ ਆਓ ਵੀ ਇੱਥੇ ਨਜ਼ਾਰੇ ਆ, ਇੱਥੇ ਪੈਸੇ ਆ, ਇੱਦਾਂ ਇੱਦਾਂ ਕੁਛ ਨਹੀਂ ਆ, ਠੀਕ ਆ। ਮੁਕੇਸ਼ ਅੰਬਾਨੀ ਇੰਡੀਆ ਰਹਿੰਦਾ ਆ, ਦੁਨੀਆ ਦੇ ਟੌਪ ਦੇ ਅਮੀਰ ਬੰਦਿਆਂ 'ਚ ਆਉਂਦਾ ਆ, ਉਹ Canada ਆ ਕੇ ਅਮੀਰ ਨਹੀਂ ਹੋਇਆ। ਉਹਨੇ ਬਿਜ਼ਨਸ ਕੀਤਾ ਆ, ਉਹ ਅਮੀਰ ਹੋਇਆ, ਠੀਕ ਆ। ਅਮੀਰ ਹੋਣਾ ਇੰਡੀਆ 'ਚ ਰਹਿ ਕੇ ਵੀ ਹੋ ਸਕਦਾ। ਤੁਸੀਂ ਗੱਲ ਕਰਦੇ ਹੋ ਕੰਪੀਟੀਸ਼ਨ ਦੀ, ਜਿਹੜੇ ਬੰਦੇ ਮੈਨੂੰ ਕਹਿੰਦੇ ਆ ਵੀ ਇੰਡੀਆ 'ਚ ਕੰਮ ਨਹੀਂ ਮਿਲਦਾ ਜੀ, ਕੰਪੀਟੀਸ਼ਨ ਬਹੁਤ ਆ, ਭਰਤੀਆਂ ਨਹੀਂ ਖੁੱਲ੍ਹਦੀਆਂ, ਇਹ ਉਹ ਸਭ ਕੁਝ। ਕਿੱਥੇ ਨਹੀਂ ਕੰਪੀਟੀਸ਼ਨ? ਅੱਜ ਦੀ ਡੇਟ ਦੇ ਵਿੱਚ Canada 'ਚ ਕਿੰਨਾ ਕੰਪੀਟੀਸ਼ਨ ਹੈ। ਇੱਕ ਬੇਸਿਕ ਲੇਬਰ ਜੌਬ ਦੇ ਲਈ ਹਜ਼ਾਰ ਬੰਦਾ ਖੜ੍ਹਾ ਹੈ। ਇੱਕ ਸਿੰਪਲ ਜਿਹੜੀ ਔਡ ਜੌਬ ਆ, ਉਹਦੇ ਪਿੱਛੇ ਹਜ਼ਾਰ ਬੰਦਾ ਖੜ੍ਹਾ ਉਹ ਜੌਬ ਨੂੰ ਕਰਨ ਵਾਲਾ, ਤੇ ਤੁਸੀਂ ਕਹਿੰਦੇ ਹੋ Canada 'ਚ ਕੰਪੀਟੀਸ਼ਨ ਹੈ ਨਹੀਂ। ਕਿੰਨਾ ਕੰਪੀਟੀਸ਼ਨ ਅੱਜ ਦੀ ਡੇਟ 'ਚ? ਮੈਨੂੰ ਲੱਗਦਾ Punjab ਨਾਲੋਂ ਜ਼ਿਆਦਾ ਕੰਪੀਟੀਸ਼ਨ ਇਸ ਵੇਲੇ Canada 'ਚ ਬਣਿਆ ਪਿਆ। ਇੱਥੇ ਤੁਸੀਂ Brampton 'ਚ ਆ ਜਾਓ, ਇੱਥੇ ਇੱਕ ਰੈਸਟੋਰੈਂਟ ਦੀ ਇੱਕ ਜੌਬ ਪੋਜੀਸ਼ਨ ਓਪਨ ਹੋ ਜਾਏ, ਦੋ ਹਜ਼ਾਰ ਬੱਚਾ ਖੜ੍ਹਾ ਹੋ ਜਾਊਗਾ ਲਾਈਨ ਦੇ ਵਿੱਚ ਉਹ ਜੌਬ ਨੂੰ ਕਰਨ ਦੇ ਲਈ, ਭਾਵੇਂ ਉਹ ਦਸ ਡਾਲਰ 'ਤੇ ਕਿਉਂ ਨਾ ਉਹਨੂੰ ਕਰਨ ਲਈ ਕਵੇ, ਮਜਬੂਰ ਕਰੇ। ਕਰ ਰਹੇ ਆ ਬੱਚੇ ਇਸ ਟਾਈਮ 'ਤੇ। ਇਹ ਹਾਲਾਤ ਹੈ। ਇਹਨਾਂ ਚੀਜ਼ਾਂ ਬਾਰੇ ਕੌਣ ਦੱਸ ਰਿਹਾ ਇੰਟਰਨੈਟ ਦੇ ਉੱਪਰ ਬਹਿ ਕੇ? ਕੋਈ ਦੱਸਣ ਨੂੰ ਰੈਡੀ ਨਹੀਂ, ਠੀਕ ਆ। ਨਹੀਂ ਤਾਂ ਫਿਰ ਮੈਨੀਪੂਲੇਟ ਕਿੱਦਾਂ ਕੀਤਾ ਜਾਊਗਾ? ਫਿਰ ਸਾਰੇ ਉੱਥੇ ਬਹਿ ਜਾਣਗੇ, ਫਿਰ ਕੌਣ ਮੈਨੀਪੂਲੇਟ ਕਰ ਪਾਏਗਾ ਜੇ ਸਾਰਿਆਂ ਨੂੰ ਇਹ ਸਮਝ ਲੱਗ ਗਈ ਵੀ ਅਸੀਂ Punjab 'ਚ ਰਹਿ ਕੇ ਵੀ, ਇੰਡੀਆ 'ਚ ਰਹਿ ਕੇ ਵੀ ਕਰ ਸਕਦੇ ਹਾਂ। ਮੈਂ ਫੇਰ ਕਹਿ ਰਿਹਾ, ਮੈਂ ਇਸ ਚੀਜ਼ ਦੇ ਅਗੇਂਸਟ ਨਹੀਂ, ਮੇਰੇ ਵੱਲੋਂ ਆਓ Canada, ਠੀਕ ਆ, ਕੋਈ ਚੱਕਰ ਨਹੀਂ, ਮੈਂ ਵੀ ਇੱਥੇ Canada ਹੀ ਆ। ਇੱਥੇ ਇੱਕ ਪਰਪਸ ਨਾਲ ਆਓ, ਠੀਕ ਆ। ਉਸ ਤੋਂ ਬਾਅਦ ਇੱਥੇ ਰੈਟ ਰੇਸ 'ਚ ਫਸਣ ਦੀ ਲੋੜ ਨਹੀਂ, ਤੁਸੀਂ ਸਭ ਕੁਝ ਅਚੀਵ ਕਰ ਸਕਦੇ ਹੋ, ਠੀਕ ਆ। ਇੱਕ ਭੇਡ ਚਾਲ 'ਚ ਫਸਣ ਦੀ ਲੋੜ ਨਹੀਂ। ਸਭ ਤੋਂ ਜ਼ਿਆਦਾ ਦੁੱਖ ਉਦੋਂ ਲੱਗਦਾ ਜਦੋਂ ਆਪਣੀ ਕਮਿਊਨਿਟੀ ਦੇ ਬੰਦੇ ਇੱਕ ਭੇਡ ਚਾਲ 'ਚ ਫਸ ਜਾਂਦੇ ਆ। ਮੈਂ ਕਿੰਨੇ ਜਾਣੇ ਇੱਦਾਂ ਦੇਖੇ, ਸੌਰੀ ਪਿੱਛੋਂ ਵੌਇਸ ਆ ਰਹੀ ਹੋਣੀ ਆ ਪੁਲਿਸ ਦੇ ਸਾਇਰਨ ਦੀ। ਮੈਂ ਕਿੰਨੇ ਜਾਣੇ ਇੱਥੇ ਇੱਦਾਂ ਦੇ ਦੇਖੇ ਜਿਨ੍ਹਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦਾ ਵੀਰੇ ਅਸੀਂ ਉੱਥੇ ਸਾਡੀ ਸੱਤਰ ਅੱਸੀ ਹਜ਼ਾਰ ਦੀ ਵਧੀਆ ਜੌਬ ਸੀ, ਵਧੀਆ ਲਾਈਫ ਚੱਲ ਰਹੀ ਸੀ, ਅਸੀਂ ਇੱਥੇ ਆ ਗਏ। ਮੈਂ ਕਿਹਾ ਕਿਉਂ ਆਏ? ਕਹਿੰਦਾ ਬਸ ਇੱਦਾਂ ਦੇਖੋ ਦੇਖੀ ਆ ਗਏ, ਤੇ ਕਹਿੰਦਾ ਅਸੀਂ ਰਿਗਰੈਟ ਕਰ ਰਹੇ ਹਾਂ ਹੁਣ। ਖੁਦ ਦੇਖੋ, ਉਹਨਾਂ ਨੂੰ ਹੁਣ ਆ ਕੇ ਇੱਥੇ ਕੰਮ ਨਹੀਂ ਮਿਲ ਰਿਹਾ।
ਯਾਰ, ਜੇਕਰ ਤੁਹਾਡੀ ਲਾਈਫ ਇੰਡੀਆ 'ਚ ਸੈੱਟ ਹੈਗੀ ਆ, ਤੁਸੀਂ ਕਿਉਂ ਪੰਗਾ ਲੈ ਰਹੇ ਹੋ? ਹਾਂ, ਸਮਝਦਾ ਕਿ ਜੇਕਰ ਤੁਹਾਡੇ ਤੋਂ ਉੱਥੇ ਐਕਸਪੀਰੀਅੰਸ ਹੈਗਾ, ਤੁਸੀਂ ਪੜ੍ਹਾਈ ਇੱਦਾਂ ਦੀ ਕੀਤੀ ਹੋਈ ਜਦੋਂ ਜੇ ਜਿਹਦੇ ਨਾਲ ਤੁਹਾਨੂੰ ਇੱਥੇ ਆ ਕੇ ਬੈਨੀਫਿਟ ਹੋ ਸਕਦਾ, ਹੋਰ ਤੁਹਾਡਾ ਕਰੀਅਰ ਗਰੂ ਮਤਲਬ ਕਿ ਬੂਮ ਕਰ ਸਕਦਾ ਆ, ਤਾਂ why not, ਫਿਰ ਜ਼ਰੂਰ ਆਓ। ਹੁਣ ਅੱਜ ਮੈਂ ਡੈਂਟਿਸਟ ਕੋਲ ਗਿਆ ਸੀਗਾ, ਠੀਕ ਆ, ਉਹਨੇ ਮੈਨੂੰ ਆਪਣੇ ਦੱਸੀ ਸਾਰੀ ਗੱਲ, ਉਹ ਰਾਜਸਥਾਨ ਦੀ ਸੀ, ਮੇਰੀ ਬੜੀ ਵਧੀਆ ਉਹਨਾਂ ਨਾਲ ਗੱਲ ਹੋਈ। ਕਹਿੰਦੀ ਮੈਂ ਸਟੱਡੀ ਵੀਜ਼ੇ ਤੇ ਨਹੀਂ ਆਈ, ਮੈਂ ਸਾਰੀ ਆਪਣੀ ਪੜ੍ਹਾਈ ਉੱਥੋਂ ਡੈਂਟਿਸਟ ਦਾ ਸਭ ਕੁਝ ਕਰਕੇ ਉੱਥੋਂ ਪੀਆਰ ਲੈ ਕੇ ਡਾਇਰੈਕਟ ਪੀਆਰ ਆਈ ਇੱਥੇ ਆ ਕੇ। ਬਾਅਦ ਚ ਆਪਣਾ ਜਿਹੜਾ ਵੀ ਹੁੰਦਾ ਬੇਸਿਕ ਡਿਪਲੋਮਾ ਕਰਨਾ ਪੈਣਾ ਸੀ, ਉਹ ਮੈਂ ਕੀਤਾ, ਤਾਂ ਫਿਰ ਹੁਣ ਮੈਂ ਡੈਂਟਿਸਟ ਦਾ ਕੰਮ ਕਰ ਰਹੀ ਹਾਂ। ਸੋ ਕਿਉਂ ਨਹੀਂ ਕਰ ਸਕਦੇ ਆਪਾਂ? ਦੇਖੋ, ਜੇ ਤੁਹਾਨੂੰ ਇਹ ਲੱਗਦਾ ਨਾ ਕਿ Canada ਦਾ ਵੀਜ਼ਾ ਕਦੀ ਬੰਦ ਹੋ ਜਾਊਗਾ ਜਾਂ ਸਟੱਡੀ ਵੀਜ਼ੇ ਬੰਦ ਹੋ ਜਾਊਗੇ, ਇੱਦਾਂ ਕਦੀ ਨਹੀਂ ਹੋਣ ਵਾਲਾ। ਖਾਸ ਕਰਕੇ Canada ਦੇ ਵਿੱਚ ਇਹ ਬਹੁਤ ਵੱਡਾ ਬਿਜ਼ਨਸ ਚੱਲ ਰਿਹਾ ਆ। ਸੋ ਇਹ ਚੀਜ਼ ਆਪਣੇ ਦਿਮਾਗ ਚੋਂ ਕੱਢ ਦਿਓ, ਤੁਸੀਂ ਇੰਡੀਆ ਤੋਂ ਡਾਇਰੈਕਟ ਪੀਆਰ ਤੱਕ ਲੈ ਕੇ ਆ ਸਕਦੇ ਹੋ। ਆਪਾਂ ਨੂੰ ਸੋਚ ਬਦਲਣ ਦੀ ਲੋੜ ਆ, ਨਹੀਂ ਤਾਂ ਆਪਣੇ ਲਈ ਹੀ ਮੁਸ਼ਕਲਾਂ ਵਧਣਗੀਆਂ। ਅੱਜ ਦੀ ਡੇਟ 'ਚ ਇੱਥੇ ਕੋਈ ਪੀਆਰ ਫ੍ਰੀ 'ਚ ਵੰਡ ਨਹੀਂ ਰਿਹਾ, ਠੀਕ ਆ। ਜੇ ਤੁਹਾਨੂੰ ਲੱਗਦਾ ਨਾ ਤੁਸੀਂ ਇੱਥੇ ਆ ਕੇ ਸਿੱਧੇ ਪੀਆਰ ਹੋ ਜਾਓਗੇ, ਇੱਦਾਂ ਦਾ ਆਪਣੇ ਦਿਮਾਗ 'ਚੋਂ ਵਹਿਮ ਕੱਢ ਦਿਓ ਹੈਗਾ। ਇੱਥੇ ਬਹੁਤ ਸਟਰਗਲ ਆ ਪੀਆਰ ਦੇ ਲਈ ਵੀ, ਇੰਨਾ ਕੰਪੀਟੀਸ਼ਨ ਅੱਜ ਦੀ ਡੇਟ 'ਚ। ਸੋ I hope ਕਿ ਜਿਹੜੇ ਲੋਕ ਆਪਾਂ ਨੂੰ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕਰ ਰਹੇ ਕਿ Punjab 'ਚ ਕੁਛ ਹੈ ਨਹੀਂ, ਤੁਹਾਨੂੰ ਥੋੜ੍ਹੀ ਸਮਝ ਲੱਗੀ ਹੋਊਗੀ ਮੈਂ ਕੀ ਕਹਿਣਾ ਚਾਹ ਰਿਹਾ ਹਾਂ। ਸਭ ਕੁਝ ਹੋ ਸਕਦਾ, ਜਗ੍ਹਾ ਨਹੀਂ ਮੈਟਰ ਕਰਦੀ, ਸਕਿੱਲ ਮੈਟਰ ਕਰਦੀ ਹੈ। ਮੈਨੀਪੂਲੇਟ ਕੀਤਾ ਜਾ ਰਿਹਾ, ਕੰਪੀਟੀਸ਼ਨ ਅੱਜ ਦੀ ਡੇਟ 'ਚ Canada 'ਚ ਵੀ ਓਨਾ ਹੀ ਆ, ਸ਼ਾਇਦ ਉਸ ਤੋਂ ਜ਼ਿਆਦਾ ਹੀ ਹੋਏਗਾ, ਠੀਕ ਆ। ਆਪਾਂ ਨੂੰ ਸਕਿੱਲ ਸਿੱਖਣ ਦੀ ਲੋੜ ਆ, ਪੜ੍ਹਾਈ ਕਰਨ ਦੀ ਲੋੜ ਆ, ਜੇ ਆਪਾਂ ਨੂੰ ਵਧੀਆ ਜੋਬ ਚਾਹੀਦੀ ਆ। ਪਲੱਸ ਟੂ ਤੋਂ ਬਾਅਦ ਉੱਥੇ ਕਿਸੇ ਨੇ ਆਪਾਂ ਨੂੰ ਕੰਮ ਨਹੀਂ ਦੇਣਾ। ਪਲੱਸ ਇੱਥੇ ਵੀ ਜੇ ਆਪਾਂ ਕੁਝ ਕਰਨਾ ਨਾ, ਜਦ ਉੱਥੋਂ ਸਿੱਖ ਕੇ ਆਓ ਕੰਮ, ਤੁਸੀਂ ਕੰਮ ਸਿੱਖ ਕੇ ਆਓ ਪ੍ਰੋਪਰ ਜਿਹੜੇ ਇੱਥੇ ਡਿਮਾਂਡ ਦੇ ਵਿੱਚ, ਕੱਲ੍ਹ ਨੂੰ ਕਿਉਂ ਨਹੀਂ ਤੁਹਾਨੂੰ ਜੋਬ ਮਿਲੂਗੀ? ਆਫ ਕੋਰਸ ਮਿਲੂਗੀ। ਸੋ I hope ਤੁਹਾਨੂੰ ਮੇਰਾ ਮੈਸੇਜ ਕਲੀਅਰਲੀ ਸਮਝ ਆਇਆ ਹੋਊਗਾ ਮੈਂ ਕੀ ਕਹਿਣਾ ਚਾਹ ਰਿਹਾ। ਬਾਕੀ ਜੇ ਕਿਸੇ ਨੂੰ ਲੱਗਾ ਹੋਵੇ ਕਿ ਮੈਂ ਵੱਧ ਜ਼ਿਆਦਾ ਬੋਲ ਗਿਆ ਹੋਵਾਂ ਤਾਂ ਮੈਨੂੰ ਉਸ ਦੇ ਲਈ ਮਾਫ ਕਰਿਓ। ਇੱਕ ਮੈਨੂੰ ਦਰਦ ਹੁੰਦਾ ਆਪਣੀ ਕਮਿਊਨਿਟੀ ਦੇ ਲਈ, ਮੇਰੇ ਅੰਦਰ ਇੱਕ ਸੱਚ ਹੁੰਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਉਹਨੂੰ ਮੈਂ ਬਾਹਰ ਕੱਢਾਂ ਤਾਂ ਕਿ ਹੋਰਾਂ ਜਾਣਿਆਂ ਨੂੰ ਵੀ ਕਲੈਰਿਟੀ ਆ ਸਕੇ। ਤੇ ਵੀਡੀਓ ਦੀ ਕੁਆਲਿਟੀ ਜੇਕਰ ਥੋੜ੍ਹੀ ਖਰਾਬ ਹੋਈ ਉਸ ਲਈ ਮਾਫ ਕਰਿਓ, ਥੋੜ੍ਹਾ ਜਿਹਾ ਹਨੇਰਾ ਹੋਇਆ ਪਿਆ ਐਕਚੁਅਲੀ, ਤੇ ਇਸ ਕਰਕੇ ਥੋੜ੍ਹਾ ਜਿਹਾ ਇੱਦਾਂ ਮਤਲਬ ਕਿ ਕੁਆਲਿਟੀ ਦਾ ਇਸ਼ੂ ਹੈਗਾ ਆ। ਸੋ I hope ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ। ਇੱਕ ਬੰਦੇ ਦੀ ਵੀ ਸੋਚ ਬਦਲਦੀ ਮੇਰੀ ਵੀਡੀਓ ਨਾਲ ਤੇ ਸਕਸੈਸਫੁਲ ਆ ਮੈਂ ਇਸ ਇਸ ਕੰਮ ਦੇ ਵਿੱਚ। ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮੋਟੀਵੇਸ਼ਨ ਮਿਲਦੀ ਹੈ, ਇਹੋ ਜਿਹੀਆਂ ਘੈਂਟ ਘੈਂਟ ਵੀਡੀਓਜ਼ ਆਉਂਦੀਆਂ ਰਹਿਣਗੀਆਂ ਅੱਗੇ ਵੀ। Thank you.